ਤਾਂ ਉੱਧਰ ਚਾਈਨਾ ਡੋਰ ਦਾ ਕਹਿਰ ਲਗਾਤਾਰ ਜਾਰੀ ਹੈ। ਤਾਂ ਪਟਿਆਲਾ ਦੇ ਵਿੱਚ ਕੱਲ ਸ਼ਾਮ ਮੋਟਰਸਾਈਕਲ ਉੱਤੇ ਜਾਂਦੇ ਇੱਕ ਨੌਜਵਾਨ ਦੇ ਗਲੇ ਦੇ ਵਿੱਚ ਚਾਈਨਾ ਡੋਰ ਫਸਣ ਕਾਰਨ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਤਾਂ ਜ਼ਖਮੀ ਨੌਜਵਾਨ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਕੱਲ ਰਾਘੋ ਮਾਜਰਾ ਦੇ ਕੋਲ ਅਚਾਨਕ ਉਸ ਦੇ ਗਲੇ ਦੇ ਵਿੱਚ ਚਾਈਨਾ ਡੋਰ ਫਸ ਗਈ ਹੈ ਤੇ ਉਹ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਿਆ, ਜਿਸ ਨੂੰ ਕਿ ਵੀਹ ਟਾਂਕੇ ਲੱਗੇ ਨੇ ਤੇ ਤੁਰੰਤ ਉਸ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ।
ਸਤਿ ਸ਼੍ਰੀ ਅਕਾਲ, ANB ਨਿਊਜ਼ ਦੇਖ ਰਹੇ ਹੋ ਤੁਸੀਂ। ਪੰਜਾਬ ਦੇ ਵਿੱਚ ਚਾਈਨਾ ਡੋਰ ਦਾ ਕਹਿਰ ਨਹੀਂ ਖ- ਖਤਮ ਹੋ ਰਿਹਾ। ਜੇ ਪਟਿਆਲੇ ਦੀ ਗੱਲ ਕਰੀਏ, ਪਟਿਆਲਾ ਵਿੱਚ ਦੋ ਦਿਨ 'ਚ ਦੋ ਕੇਸ ਆ ਗਏ। ਪਹਿਲਾਂ ਛੱਬੀ ਜਨਵਰੀ ਨੂੰ ਇੱਕ ਲੇਡੀਜ਼ ਦਾ ਗਲਾ ਕੱਟਿਆ ਗਿਆ, ਇੱਕ ਕੱਲ੍ਹ ਇੱਕ ਹੋਰ ਨੌਜਵਾਨ ਦਾ ਗਲਾ ਕੱਟਿਆ ਗਿਆ। ਨੌਜਵਾਨ ਸਾਡੇ ਨਾਲ, ਉਹਨਾਂ ਨੂੰ ਪੁੱਛਦੇ ਆ ਕਿੰਨੇ ਵਜੇ ਦੀ ਗੱਲ ਆ ਬਾਈ ਇਹ ਕਿੰਨੇ ਡੋਰ ਕਿੰਨੇ ਕੁ ਲੱਗੀ ਹੈ?
ਸਾਢੇ ਕੁ ਚਾਰ ਵਜੇ ਦੀ ਗੱਲ ਹੈਗੀ ਹੈ ਜੀ, ਬੁੱਢਾ ਦਲ ਸਕੂਲ ਦੇ ਨੀਅਰ ਅਤੇ ਸਹਾਰਾ ਹੋਸਪਿਟਲ ਦੇ ਓਪੋਜ਼ਿਟ ਸਾਈਡ। ਅਤੇ ਮੈਂ ਬਾਈਕ 'ਤੇ ਆ ਰਿਹਾ ਸੀ ਅਤੇ ਉੱਥੇ ਹੀ ਅਚਾਨਕ ਡੋਰ ਸਾਹਮਣੇ ਆ ਗਈ ਅਤੇ ਗਲ 'ਤੇ ਲੱਗੀ ਉਹ। ਮੈਂ ਥੋੜ੍ਹਾ ਜਿਹਾ ਹਟਾਇਆ ਉਸਨੂੰ ਅਤੇ ਬਾਈਕ ਸਾਈਡ 'ਤੇ ਲਗਾਇਆ ਤਾਂ ਦੇਖਿਆ ਬਲੱਡ ਬਹੁਤ ਜ਼ਿਆਦਾ ਫਲੋ 'ਤੇ ਸੀ। ਅਤੇ ਮੈਂ ਸਾਹਮਣੇ ਫਿਰ ਗੋਇਲ ਮੈਡੀਕਲ ਸਟੋਰ ਹੈਗਾ, ਉੱਥੇ ਫਸਟ ਏਡ ਕਿੱਟ ਲਿੱਤੀ ਅਤੇ ਆਫਟਰ that ਅਸੀਂ ਰਜਿੰਦਰਾ ਹੋਸਪਿਟਲ ਚਲੇ ਗਏ। ਉੱਥੇ ਸਟਿਚਿਸ ਵਗੈਰਾ ਲੱਗੀਆਂ ਮੇਰੇ ਵੀਹ ਪੱਚੀ ਅਤੇ ਫਿਰ ਅਸੀਂ ਅਲਟਰਾਸਾਊਂਡ ਵਗੈਰਾ ਕਰਵਾਇਆ ਅਤੇ ਘਰ ਆਏ ਫਿਰ।
ਪਰ ਪ੍ਰਸ਼ਾਸਨ ਵੀ ਚੈਕਿੰਗ ਕਰ ਰਿਹਾ, ਰੇਡਾਂ ਮਾਰ ਰਿਹਾ, ਪੰਜਾਬ ਪ੍ਰਦੂਸ਼ਣ ਬੋਰਡ ਵੀ ਆਪਣਾ ਬੜੇ ਬੜੇ ਦਾਅਵੇ ਕਰ ਰਿਹਾ, ਡੋਰ ਫਿਰ ਵੀ ਵਿਕ ਰਹੀ ਬਾਜ਼ਾਰ 'ਚ।
ਸਰ, ਇਹ ਸਾਰੇ ਝੂਠੇ ਦਾਅਵੇ ਨੇ ਆਹ। ਆਮ ਤੁਸੀਂ ਦੇਖਿਆ ਹੋਊਗਾ, ਸਭ ਵਿਕ ਰਿਹਾ ਹੈਗਾ, ਪਤੰਗ ਉੱਡ ਰਹੇ ਨੇ ਚਾਈਨਾ ਡੋਰ ਦੇ ਨਾਲ ਅਤੇ ਪ੍ਰਸ਼ਾਸਨ ਸਾਰੀ ਮਿਲੀ ਭੁਗਤ ਹੈਗੀ ਆ। ਕੋਈ ਪੁਲਿਸ ਮੁਲਾਜ਼ਮ ਕੋਈ ਐਕਸ਼ਨ ਨਹੀਂ ਹੈਗਾ, ਪ੍ਰਸ਼ਾਸਨ ਸਾਰਾ ਮਿਲਿਆ ਹੋਇਆ ਹੈਗਾ, ਆਪ ਬਕਵਾ ਰਹੇ ਨੇ ਆਹ।
ਹੁਣ ਬੁਰੀ ਹਾਲਤ ਕਿਵੇਂ ਦੀ ਹੈ, ਖਾਇਆ ਪੀਆ ਜਾ ਰਿਹਾ ਵੈਸੇ?
ਹਾਂ, ਥੋੜ੍ਹਾ ਹਲਕਾ ਖਾਇਆ ਜਾ ਰਿਹਾ ਜੀ, ਬਟ ਇੰਜਰੀ ਜ਼ਿਆਦਾ ਗਈ।
ਬੀਤੇ ਦਿਨ ANB ਨਿਊਜ਼ ਦੇ ਨੇ ਵੀ ਪਿੰਡ ਕਾਲਜ ਦੇ ਵਿੱਚ ਰੇਡ ਮਰਵਾਈ ਗਈ ਸੀ, ਉਹਦੇ ਵਿੱਚੋਂ ਡੋਰ ਫੜੀ ਗਈ ਸੀ। ਤੇ ਜਦ ਆਪਾਂ ਜਦ ਮੀਡੀਆ ਰੇਡ ਮਰਵਾਉਂਦਾ ਉਦੋਂ ਡੋਰ ਬਰਾਮਦ ਹੁੰਦੀ, ਜਦ ਲੋਕਲ ਪ੍ਰਸ਼ਾਸਨ ਨੂੰ ਪਤਾ ਜਾਂ ਸ- ਫਿਰ ਹੋਰ ਵੱਲ ਪ੍ਰਸ਼ਾਸਨ ਵੱਲੋਂ ਪਤਾ ਡੋਰ ਕਿੱਥੇ ਗਈ ਹੈ, ਸਾਰਾ ਕੁਝ ਪਤਾ, ਪਰ ਕਿਉਂ ਨਹੀਂ ਰੇਡ ਮਾਰੀ ਜਾਂਦੀ? ਪਟਿਆਲਾ ANB ਨਿਊਜ਼ ਕੇਸ਼ਵ ਕੁਮਾਰ ਕੀ ਰਿਪੋਰਟ।